ਬਲਜੀਤ ਸਿੰਘ ਜੀ ਭੁੱਟਾ ਤੇ ਉਹਨਾਂ ਦੇ ਨਾਲ ਜਿੰਨੀ ਵੀ ਅਕਾਲੀ ਦਲ ਦੀ ਸੀਨੀਅਰ ਲੀਡਰਸ਼ਿਪ ਆਈ ਹੈ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਜੀ ਆਇਆਂ ਨੂੰ। ਇਹ ਸਭ ਤੋਂ ਜ਼ਿਆਦਾ ਧੰਨਵਾਦ ਜੇ ਮੈਂ ਕਰਨਾ ਚਾਹੂੰਗਾ ਤਾਂ ਮੈਂ ਆਪਣੇ ਪਿੰਡ ਦੇ ਲੋਕਾਂ ਦਾ, ਜਿਨ੍ਹਾਂ ਨੇ ਮੇਰੇ ਇੱਕ ਛੋਟੇ ਜਿਹੇ ਸੁਨੇਹੇ ਤੇ ਬਹੁਤ ਘੱਟ ਸਮੇਂ ਦੇ ਵਿੱਚ ਇੰਨਾ ਵੱਡਾ ਜਿਹੜਾ ਇਕੱਠ ਕਰਕੇ ਦਿਖਾਇਆ। ਸਭ ਤੋਂ ਜ਼ਿਆਦਾ ਧੰਨਵਾਦ ਨੌਜਵਾਨ ਵੀਰਾਂ ਦਾ, ਸਾਡੇ ਬਜ਼ੁਰਗਾਂ ਦਾ, ਮਾਵਾਂ ਭੈਣਾਂ ਦਾ, ਜਿਨ੍ਹਾਂ ਦਾ ਬਹੁਤ ਸਹਿਯੋਗ ਹੈ ਮੇਰੇ ਨਾਲ। ਸਾਰਿਆਂ ਦਾ ਧੰਨਵਾਦ। ਔਰ ਮੈਂ ਆਪਣੇ ਵੱਲੋਂ, ਸਾਡੇ ਪਿੰਡ ਲਟੌਰ ਦੇ ਵੱਲੋਂ ਮੈਂ ਵਿਸ਼ਵਾਸ ਦਿਵਾਉਣਾ ਵੀ ਅਸੀਂ ਆਪਣੇ ਪਿੰਡ ਲਟੌਰ ਦੇ ਵਿੱਚੋਂ ਸਰਦਾਰ ਬਿਕਰਮਜੀਤ ਸਿੰਘ ਖਾਲਸਾ ਨੂੰ ਪੂਰੀ ਬਹੁਮਤ ਦੇ ਨਾਲ ਜਿਤਾਵਾਂਗੇ। ਇੰਨਾ ਹੀ ਗੱਲਾਂ ਕਰਦਾ ਹੋਇਆ ਮੈਂ ਜ਼ਿਆਦਾ ਸਮਾਂ ਨਾ ਲਵਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਮੈਂ ਬੇਨਤੀ ਕਰੂੰਗਾ ਨਗਰ ਵੱਲੋਂ ਕਿ ਖਾਲਸਾ ਜੀ ਨੂੰ ਇੱਕ ਸਰੋਪੇ ਦੀ ਬਖਸ਼ਿਸ਼ ਕਰਨਗੇ ਸੰਦੀਪ ਸਿੰਘ ਜੀ। ਜਿਹਨਾਂ ਵੋਟਾਂ ਤੋਂ 2 ਦਿਨ ਪਹਿਲਾਂ ਜ਼ਰੂਰ ਚੋਣ ਨਿਸ਼ਾਨ ਤੱਕੜੀ ਦਾ ਪ੍ਰਚਾਰ ਕਰਿਓ ਸਾਰੇ ਜਣੇ। ਜਿੱਥੇ ਤੱਕੜੀ ਆ ਉੱਥੇ ਹੀ ਬਟਨ ਦੱਬਣਾ ਆਪਾਂ ਨੇ, ਨੰਬਰ ਨਹੀਂ ਦੱਬਣਾ। ਜਿੱਥੇ ਤੱਕੜੀ ਦੀ ਛਪੀ ਵੀ ਦਿਖੀ, ਉਹਦੇ ਸਾਹਮਣੇ ਵਾਲਾ ਬਟਨ ਦੱਬ ਲੈਣਾ। ਸਿਰਫ ਤੱਕੜੀ ਉਹ ਦੇਖੇ ਅਰਜਨ ਵਾਂਗੂ, ਜਿਵੇਂ ਅਰਜਨ ਨੂੰ ਮੱਛੀ ਨਹੀਂ ਦਿਖਦੀ ਸੀ, ਅੱਖ ਦਿਖਦੀ ਸੀ ਮੱਛੀ ਦੀ। 5 ਨੰਬਰ, 5 ਨੰਬਰ ਜ਼ਰੂਰ ਰੱਖਣਾ। ਜਿੱਥੇ ਤੱਕੜੀ ਆ ਬਾਈ ਜੀ, ਉਹੀ ਬਟਨ ਦੱਬ ਲਿਓ ਫੋਟੋ।
ਹਾਂਜੀ, ਆ ਜਾਓ।
ਸਾਰੇ ਖੜ ਜਾਣ।
ਆ ਜਾਓ।
ਸਾਰਿਆਂ ਨੂੰ ਬੇਨਤੀ ਕਰਦਾ, ਖੜ ਜਾਣ। ਵੀ ਜੀ, ਖੜ ਜਾਓ ਮਾੜਾ।
ਆ ਪਿੱਛੇ ਖੜ ਜਾਓ ਜੀ ਸਾਰੇ, 1 ਮਿੰਟ 2 ਮਿੰਟ ਵਾਸਤੇ ਖੜੇ ਹੋ ਜਾਓ।
ਹੋ ਜਾ ਮਾੜਾ ਸੈੱਟ ਹੋ ਜੀ। ਕੋਈ ਨਹੀਂ, ਮਾੜਾ ਪਿੱਛੇ ਨੂੰ ਕਰ ਦਿਓ।
ਠੀਕ ਆਉਂਦੇ ਆ ਜੀ।
ਮਾੜਾ ਸੈੱਟ ਹੋ ਜੀ।
ਆ ਗਏ, ਆ ਗਏ।